ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਪੋਸਟਾਂ ਰਹਿਣ ਵਾਲੀਆਂ ਜੀ, teaching and non teaching vacancies ਜਾਰੀ ਹੋਈਆਂ। ਬਹੁਤ ਵਧੀਆ ਮੌਕਾ ਹੈ, ਬਹੁਤ ਵਧੀਆ ਸੈਲਰੀ ਹੈ। ਪੂਰਾ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਆਰਮੀ ਪਬਲਿਕ ਸਕੂਲ ਬਠਿੰਡਾ ਵੱਲੋਂ ਇਹਨਾਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ regular teaching and non teaching vacancies ਜਾਰੀ ਕੀਤੀਆਂ ਗਈਆਂ। ਬਹੁਤ ਵਧੀਆ ਮੌਕਾ। ਆਪਾਂ ਸਾਰੀਆਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹ ਜੋ ਪੋਸਟਾਂ ਇਹਨਾਂ ਵੱਲੋਂ ਬਠਿੰਡਾ, ਸ੍ਰੀ ਗੰਗਾਨਗਰ ਤੇ ਫਰੀਦਕੋਟ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹਨਾਂ ਦੇ ਸਕੂਲ ਆ, ਉੱਥੇ ਇਹ ਪੋਸਟਾਂ ਭਰੀਆਂ ਜਾਣਗੀਆਂ ਜੀ। ਤਾਂ ਆਪਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਆਰਮੀ ਪਬਲਿਕ ਸਕੂਲ ਬਠਿੰਡਾ ਵਿਖੇ ਪੀਜੀਟੀ ਅਧਿਆਪਕਾਂ ਦੀ ਜ਼ਰੂਰਤ ਹੈ ਇਹਨਾਂ ਨੂੰ, ਫਿਜ਼ੀਕਲ ਐਜੂਕੇਸ਼ਨ, ਇੰਗਲਿਸ਼ ਤੇ ਬਾਇਓਲੋਜੀ। ਸੈਲਰੀ ਇਹਨਾਂ ਪੋਸਟਾਂ ਦੇ ਲਈ ਤੇਤੀ ਹਜ਼ਾਰ ਅੱਠ ਸੌ ਚਾਲੀ ਰੁਪਏ ਰਹੂਗੀ ਜੀ। ਨੈਕਸਟ ਹੈ ਜੀ, ਟੀਜੀਟੀ ਅਧਿਆਪਕਾਂ ਦੀ ਜ਼ਰੂਰਤ ਹੈ ਇਹਨਾਂ ਨੂੰ, ਹਿੰਦੀ, ਸੋਸ਼ਲ ਸਾਇੰਸ ਤੇ ਆਰਟ ਐਂਡ ਕਰਾਫਟ। ਸੈਲਰੀ ਇਹਨਾਂ ਪੋਸਟਾਂ ਦੇ ਲਈ ਤੇਤੀ ਹਜ਼ਾਰ ਤਿੰਨ ਸੌ ਸੱਠ ਰੁਪਏ ਰਹੂਗੀ ਜੀ। ਨੈਕਸਟ ਹੈ ਜੀ, ਏਪੀਐਸ ਸ੍ਰੀ ਗੰਗਾਨਗਰ ਪੀਜੀਟੀ ਹਿਸਟਰੀ ਦੇ ਵਿੱਚ ਅਧਿਆਪਕ ਚਾਹੀਦੇ ਇਹਨਾਂ ਨੂੰ ਜੀ। ਬੇਸਿਕ ਸੈਲਰੀ ਇਹਦੇ ਲਈ ਬੱਤੀ ਹਜ਼ਾਰ ਚਾਰ ਸੌ ਪੰਜਾਹ ਰਹੂਗੀ ਜੀ। ਨੈਕਸਟ ਹੈ ਫਰੀਦਕੋਟ ਦੇ ਜਿਹੜੇ ਆਰਮੀ ਪਬਲਿਕ ਸਕੂਲ ਦੇ ਸਕੂਲ ਹੈ, ਇਹਨਾਂ ਦੇ ਵਿੱਚ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਸੋਸ਼ਲ ਸਾਇੰਸ ਕਾਉਂਸਲਰ ਟੀਜੀਟੀ ਅਧਿਆਪਕਾਂ ਦੀ ਜ਼ਰੂਰਤ ਹੈ ਜੀ। ਇਕੱਤੀ ਹਜ਼ਾਰ ਚਾਰ ਸੌ ਤੀਹ ਰੁਪਏ ਸੈਲਰੀ ਰਹੂਗੀ ਜੀ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ W W W dot A P S Bathinda dot O R G। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਪਰਫਾਰਮਾ ਡਾਊਨਲੋਡ ਕਰ ਲੈਣਾ, ਉਹਨੂੰ ਪੂਰਾ ਭਰ ਕੇ ਨਾਲ ਆਪਣੇ ਸਾਰੇ ਕੁਆਲੀਫਿਕੇਸ਼ਨ ਦੇ ਤੇ ਐਕਸਪੀਰੀਅੰਸ ਦੇ ਦਸਤਾਵੇਜ਼ ਨਾਲ ਲਗਾ ਕੇ ਤੁਸੀਂ ਇਹਨਾਂ ਤੱਕ ਅਪਲਾਈ ਕਰਨਾ ਹੈ। ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰ ਸਕਦੇ ਹੋ। ਪਰਫਾਰਮਾ ਜੇਕਰ ਤੁਸੀਂ ਵੈਬਸਾਈਟ ਤੋਂ ਨਹੀਂ ਡਾਊਨਲੋਡ ਕਰਨਾ ਚਾਹੁੰਦੇ, ਤਾਂ ਤੁਸੀਂ ਇਹਨਾਂ ਦੇ ਦਫ਼ਤਰ ਤੋਂ ਵੀ ਪ੍ਰਾਪਤ ਕਰ ਸਕਦੇ ਹੋ। ਤਾਂ ਬਹੁਤ ਵਧੀਆ ਮੌਕਾ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲੇ ਸੌ ਰੁਪਏ ਦਾ ਡਰਾਫਟ ਪ੍ਰਿੰਸੀਪਲ ਏਪੀਐਸ ਬਠਿੰਡਾ ਦੇ ਪੱਖ ਦੇ ਵਿੱਚ ਹੋਣਾ ਚਾਹੀਦਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ ਪਹਿਲਾਂ ਇਹਨਾਂ ਦੇ ਨੋਟੀਫਿਕੇਸ਼ਨ ਹੈ, ਛੋਟਾ ਜਿਹਾ ਅਖਬਾਰ ਦੀ ਐਡਵਰਟਾਈਜ਼ਮੈਂਟ ਹੈ, ਇਹਨੂੰ ਜ਼ਰੂਰ ਰੀਡ ਕਰਿਓ। ਇਹਦੇ ਵਿੱਚ ਕੁਝ ਟਰਮ ਐਂਡ ਕੰਡੀਸ਼ਨਸ ਲਿਖੀਆਂ, ਉਹ ਜ਼ਰੂਰ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰਿਓ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।